ਤੁਸੀਂ ਦੇਖ ਰਹੇ ਹੋ ਦੁਨੀਆਦਾਰੀ ਦੁਨੀਆਦਾਰੀ ਇੱਕ ਐਵਜਸ਼ੋ ਜੋ ਦੁਨੀਆ ਭਰ ਵਿੱਚ ਵਾਪਰ ਰਹੀਆਂ ਅੰਤਰਰਾਸ਼ਟਰੀ ਖਬਰਾਂ ਵਿੱਚੋਂ ਕੁਝ ਨਿੰਦਾ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਬਣਾਇਆ ਗਿਆ ਹੈ ਅੱਜ ਅਸੀਂ ਆਪਣੇ 25ਵੇਂ ਐਪੀਸੋਡ ਦੀ ਸ਼ੁਰੂਆਤ ਕਰ ਰਹੇ ਹਾਂ ਜੋ ਕਿ ਸਾਡੀ ਮਿਹਨਤ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦਾ ਨਤੀਜਾ ਹੈ ਅੱਜ ਦੇ ਇਸ ਖਾਸ ਐਪੀਸੋਡ ਵਿੱਚ ਅਸੀਂ ਭਾਰਤ ਪਾਕਿਸਤਾਨ ਦੇ ਵਪਾਰਕ ਸਬੰਧਾਂ ਦੀ ਡੂੰਗੀ ਅਤੇ ਵਿਸਤਾਰਪੂਰਵਕ ਗੱਲਬਾਤ ਕਰਾਂਗੇ ਇਸ ਰਿਸ਼ਤੇ ਦੀ ਇਤਿਹਾਸਿਕ ਪੇਚੀਦਗੀ ਟ੍ਰੇਡ ਐਕਸਚੇਂਜ ਅਤੇ ਆਰਥਿਕ ਪ੍ਰਭਾਵਾਂ ਨੂੰ ਸਮਝਣ ਲਈ ਅਸੀਂ ਮਾਰਾ ਦੇ ਵਿਚਾਰਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਇੱਕ ਖਾਸ ਪ੍ਰੋਗਰਾਮ ਬਣਾਇਆ ਹੈ ਔਰ ਕੋਸ਼ਿਸ਼ ਕੀਤੀ ਹੈ ਕਿ ਇਹਦੇ ਉੱਤੇ ਖਾਸ ਰੋਸ਼ਨੀ ਪਾ ਸਕੇ ਜਿਸ ਨਾਲ ਦੋਵਾਂ ਮੁਲਕਾਂ ਦੇ ਆਪਸੀ ਰਿਸ਼ਤਿਆਂ ਨੂੰ ਸਮਝ ਸਕੀਏ ਇਹ ਸਿਰਫ ਇੱਕ ਖਬਰ ਹੀ ਨਹੀਂ ਹੈ ਬਲਕਿ ਇੱਕ ਉਹ ਕਹਾਣੀ ਹੈ ਜੋ ਦੋ ਦੇਸ਼ਾਂ ਦੀ ਸਾਂਝੀ ਤਰੱਕੀ ਚੈਲੰਜਸ ਅਤੇ ਉਮੀਦਾਂ ਨੂੰ ਦਰਸਾਉਂਦੀ ਹੈ ਆਓ ਸ਼ੁਰੂ ਕਰੀਏ ਇਸ ਖਾਸ ਰਿਪੋਰਟ ਦਾ ਸਫ਼ਰ ਭਾਰਤ ਪਾਕਿਸਤਾਨ ਵਪਾਰ ਤੇ ਸਾਡੇ ਡਿਟੇਲ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ ਇਹ ਰਸਤਾ ਕਦੀ ਵਪਾਰ ਲਈ ਇੱਕ ਵਾਈਬਰੈਂਟ ਕੋਰੀਡੋਰ ਹੋਇਆ ਕਰਦਾ ਸੀ ਅਤੇ ਅੱਜ ਵੀ ਇਹਦੇ ਵਿੱਚ ਆਰਥਿਕ ਵਿਕਾਸ ਨੂੰ ਵਧਾਉਣ ਸ਼ਾਂਤੀ ਸਥਾਪਿਤ ਕਰਨ ਅਤੇ ਭਾਰਤ ਅਤੇ ਪਾਕਿਸਤਾਨ ਦੇ ਨੌਜਵਾਨਾਂ ਲਈ ਨਵੇਂ ਰੋਜਗਾਰ ਦੇ ਮੌਕੇ ਪੈਦਾ ਕਰਨ ਦੀ ਸੰਭਾਵਨਾ ਮੌਜੂਦ ਹੈ ਅੱਜ ਅਸੀਂ ਇਸ ਬਹੁਪੱਖੀ ਵਿਸ਼ੇ ਦਾ ਵਿਸ਼ਲੇਸ਼ਣ ਕਰਾਂਗੇ ਇਸ ਦੇ ਸੰਭਾਵਿਤ ਲਾਭ ਤਬਦੀਲੀਆਂ ਤੇ ਬਾਰਡਰ ਟ੍ਰੇਡ ਦੇ ਕੁਝ ਅੰਗੋਲੇ ਪਹਿਲੂਆਂ ਦੇ ਉੱਤੇ ਚਰਚਾ ਕਰਾਂਗੇ ਪਿਛਲੇ ਕਈ ਸਾਲਾਂ ਤੋਂ ਭਾਰਤ ਵਿੱਚ ਅਟਾਰੀ ਤੇ ਪਾਕਿਸਤਾਨ ਵਿੱਚ ਵਾਗਾ ਤੇ ਬਨੇ ਇੰਟੀਗ੍ਰੇਟਿਡ ਚੈੱਕਪੋਸਟ ਦੋਵੇਂ ਮੁਲਕਾਂ ਦੇ ਵਿਚਕਾਰ ਕੋਆਪਰੇਸ਼ਨ ਦੇ ਪ੍ਰਤੀਕ ਵਜੋਂ ਦੇਖੇ ਜਾ ਰਹੇ ਸਨ ਇਹ ਚੈੱਕਪੋਸਟ ਕਸਟਮ ਸਿਸਟਮ ਨੂੰ ਆਸਾਨ ਬਣਾਉਣ ਅਤੇ ਵਪਾਰ ਨੂੰ ਵਧਾਉਣ ਲਈ ਬਣਾਏ ਗਏ ਸਨ ਇੱਕ ਸਮਾਂ ਸੀ ਜਦੋਂ ਇਸ ਟ੍ਰੇਡ ਰੂਟ ਰਾਹੀਂ ਗੁੱਡਸ ਅਤੇ ਲੋਕ ਆਸਾਨੀ ਨਾਲ ਆ ਜਾ ਸਕਦੇ ਸਨ ਜਿਸ ਕਰਕੇ ਪੋਲੀਟੀਕਲ ਬਾਰਡਰਸ ਵਿੱਚ ਵੰਡੇ ਹੋਈਆਂ ਭਾਈਚਾਰਕ ਸਾਂਝ ਆਪਸ ਵਿੱਚ ਜੁੜੀਆਂ ਰਹਿੰਦੀਆਂ ਸਨ ਪਿਛਲੇ 3-4 ਸਾਲਾਂ ਦਾ ਦੌਰ ਅਸੀਂ ਛੱਡ ਲਈਏ ਤੇ ਟ੍ਰੇਡ ਬੜਾ ਆਸਾਨ ਸੀ ਔਰ ਇਧਰ ਤੇ ਉਧਰ ਦੇ ਵਪਾਰੀਆਂ ਦੇ ਆਪਸ ਵਿੱਚ ਬਿਜ਼ਨਸ ਤੋਂ ਲਾਭ ਪਰਸਨਲ ਤਨਖਾਹ ਵੀ ਬਹੁਤ ਅੱਛੀ ਸੀ ਪੜਾਉਂ ਵਰਗੇ ਸੀ ਉਹ ਵੀ ਪੰਜਾਬੀ ਤੇ ਅਸੀਂ ਵੀ ਪੰਜਾਬੀ ਕੋਈ ਦਿੱਕਤ ਨਹੀਂ ਸੀ ਸੋ ਆਈ ਊਡ ਸੇ ਮਲਟੀਪਲ ਫੋਲਡ ਬਿਜ਼ਨਸ ਵਧਿਆ ਸੀਗਾ

ਇੱਕਮਾਤਰ ਟ੍ਰੇਡ ਰੂਟ ਹੋਇਆ ਕਰਦਾ ਸੀ ਜਿਹਦੇ ਨਾਲ ਸਮਝੌਤਾ ਐਕਸਪ੍ਰੈਸ ਟ੍ਰੇਨ ਅਤੇ ਹੋਰ ਮਾਲ ਗੱਡੀਆਂ ਵੀ ਅਟਾਰੀ ਵਾਗਾ ਰੇਲਵੇ ਸਟੇਸ਼ਨ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ ਸੋ ਉਹ 2005-6 ਤੋਂ ਜਦੋਂ ਇੰਪੋਰਟ ਐਕਸਪੋਰਟ ਫੁੱਲੀ ਥਰੂ ਅਟਾਰੀ ਕਸਟਮ ਸਟੇਸ਼ਨ ਵੋਲਿਊਮਸ ਡਬਲ ਹੋ ਗਈਆਂ 2012 13 ਦੇ ਅੰਦਰ ਬਹੁਤ ਸਾਰੀ ਆਈਟਮਸ ਨਵੀਆਂ ਚੱਲਣ ਲੱਗੀਆਂ ਜਦੋਂ ICP ਟਾਰੀ ਕੇਮ ਇਨਟੂ ਐਗਜ਼ਿਸਟੈਂਸ ਫੋਰ ਐਗਜ਼ੈਂਪਲ ਜਿਪਸਮ ਸਿਮੈਂਟ ਇਹ ਆਈਟਮਸ ਜਿਹੜੀਆਂ ਪਹਿਲੇ ਟ੍ਰੈਡੀਸ਼ਨਲੀ ਨਹੀਂ ਚਲਦੀਆਂ ਸੀਗੀਆਂ ਉਸ ਤੋਂ ਪਹਿਲੇ ਟ੍ਰੈਡੀਸ਼ਨਲ ਆਈਟਮਸ ਸਪਾਈਸਸ ਔਰ ਫੂਡ ਆਈਟਮਸ ਹੀ ਚਲਦੀਆਂ ਸੀਗੀਆਂ ਆਪਣੇ 골ਡਨ ਡੇਸ ਚ ਟਾਰੀ ਵਾਗਾ ਟ੍ਰੇਡ ਕੋਰੀਡੋਰ ਦੋਵੇਂ ਮੁਲਕਾਂ ਦੇ ਅਰਥਵਿਵਸਥਾ ਲਈ ਲਾਈਫਲਾਈਨ ਸੀ ਹਰ ਰੋਜ਼ ਇਦੇ ਰਾਹੀਂ ਲੋੜਿੰਦਾ ਸਮਾਨ ਆਉਂਦਾ ਜਾਂਦਾ ਸੀ ਤਾਜ਼ੀਆਂ ਸਬਜ਼ੀਆਂ ਜਿਵੇਂ ਕਿ ਟਮਾਟਰ ਪਿਆਜ਼ ਅਦਰਕ ਦੇ ਇਲਾਵਾ ਉਦਯੋਗਿਕ ਸਮਾਨ ਵੀ ਇਹਦੇ ਨਾਲ ਇੱਕ ਦੂਜੇ ਮਿਲਕਾਂ ਵਿੱਚ ਪਹੁੰਚਦਾ ਸੀ ਜਿਸ ਨਾਲ ਦੋਵਾਂ ਮਿਲਕਾਂ ਦੇ ਵਿੱਚ ਕੀਮਤਾਂ ਇਹਨਾਂ ਸਮਾਨ ਦੀਆਂ ਕਾਬੂਚ ਰਹਿੰਦੀਆਂ ਸਨ ਅਤੇ ਬਾਜ਼ਾਰਾਂ ਵਿੱਚ ਚਮਕ ਬਣੀ ਰਹਿੰਦੀ ਸੀ ਸਰ ਮੇਰਾ ਨਾਮ ਬਲਵਿੰਦਰ ਸਿੰਘ ਆ ਪੋਰਟਰ ਨੰਬਰ ਮੇਰਾ 710 ਆ ਜਦੋਂ ਬਾਰਡਰ ਚੱਲਦਾ ਸੀ ਬੜੇ ਇਦਾ ਦਾ ਇਲਾਕਾ ਬਹੁਤ ਖੁਸ਼ਹਾਲੇ ਸੀ ਜ਼ਿੰਦਗੀ ਹੀ ਸਾਡੀ ਤੇ زندگی ਖੁਸ਼ਹਾਲ ਹੀ ਬੱਚੇ ਪਾਲਦੇ ਆ ਚੰਗੇ ਸਕੂਲਾਂ ਚ ਪੜਾਉਂਦੇ ਆ ਹੁਣ ਜਿਹੜਾ ਕਿ ਉਹਨਾਂ ਚੰਗੇ ਸਕੂਲਾਂ ਦੀ ਫੀਸਾਂ ਨਹੀਂ ਤਰੀਆਂ ਹੁਣ ਪ੍ਰਾਈਵੇਟ ਸਕੂਲਾਂ ਆ ਸਰਕਾਰੀ ਸਕੂਲਾਂ ਚ ਆ ਗਏ ਆ ਤੇ ਰੁਜ਼ਗਾਰ ਸਾਰਾ ਖਤਮ ਹੋ ਗਿਆ ਬਸ ਇਹ ਬਾਰਡਰ ਟ੍ਰੇਡ ਸਿਰਫ ਵਧੀਆ ਰੈਵਨਿਊ ਹੀ ਨਹੀਂ ਲਿਆਉਂਦਾ ਸੀ ਸਗੋਂ ਦੋਵਾਂ ਮੁਲਕਾਂ ਦੇ ਵਿੱਚਕਾਰ ਗੱਲਬਾਤ ਦਾ ਇੱਕ ਖਾਸ ਜ਼ਰੀਆ ਵੀ ਬਣਿਆ ਹੋਇਆ ਸੀ ਦੋਵਾਂ ਮੁਲਕਾਂ ਦੇ ਦਰਮਿਆਨ ਇਸ ਵਕਤ ਚੱਲ ਰਹੀ ਰਾਜਨੀਤਿਕ ਹਾਲਾਤਾਂ ਦੇ ਕਾਰਨ 82 ਵਾਗਾ ਰਹੀ ਭਾਰਤ ਅਤੇ ਪਾਕਿਸਤਾਨ ਦੇ ਵਪਾਰ ਦੇ ਉੱਤੇ ਇੱਕ ਵੱਡਾ ਅਸਰ ਪਿਆ ਹੈ 2019 ਵਿੱਚ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਸਬੰਧ ਵਿਗੜ ਚੁੱਕੇ ਹਨ ਭਾਰਤ ਨੇ ਪਾਕਿਸਤਾਨ ਤੋਂ ਆਉਣ ਵਾਲੇ ਸਾਰੇ ਸਮਾਨਾਂ ਦੇ ਉੱਤੇ 200% ਦੀ ਇੰਪੋਰਟ ਡਿਊਟੀ ਲਗਾ ਦਿੱਤੀ ਹੈ ਅਰਤੇ ਮੋਸਟ ਫੇਵਰਡ ਨੇਸ਼ਨ ਦਾ ਦਰਜਾ ਵੀ ਪਾਕਿਸਤਾਨ ਤੋਂ ਵਾਪਸ ਲੈ ਲਿਆ ਹੈ ਦ ਮੋਸਟ ਫੇਵਰਡ ਨੇਸ਼ਨ status which had been granted to Pakistan stands withdrawn. ਦੋਵਾਂ ਦੇਸ਼ਾਂ ਦੇ ਵਿਚਾਲੇ ਚਲਦੀਆਂ ਪੈਸੇਂਜਰਸ ਅਤੇ ਗੁੱਡਸ ਟ੍ਰੇਨਸ ਵੀ ਬੰਦ ਹੋ ਗਈਆਂ ਹਨ ਤੇ ਇਹ ਰਾਹਾਂ ਹੁਣ ਬਿਲਕੁਲ ਸੁੰਸਾਨ ਹੋ ਚੁੱਕੀਆਂ ਹਨ ਕਸ਼ਮੀਰ ਦੇ ਆਰਟੀਕਲ 370 ਹਟਾਉਣ ਵਰਗੇ ਰਾਜਨੀਤਿਕ ਫੈਸਲਿਆਂ ਦੇ ਵਿਰੋਧ ਵਿੱਚ ਪਾਕਿਸਤਾਨ ਨੇ ਭਾਰਤ ਤੋਂ ਆਉਣ ਵਾਲੇ ਸਾਰੇ ਇੰਪੋਰਟ ਸਮਾਨ ਦੇ ਉੱਤੇ ਪਾਬੰਦੀ ਲਗਾ ਦਿੱਤੀ ਟੈਕਨੀਕਲ ਤੌਰ ਤੇ ਭਾਰਤ ਨੇ ਪਾਕਿਸਤਾਨ ਨਾਲ ਵਪਾਰ ਬੰਦ ਨਹੀਂ ਕੀਤਾ ਫਰਵਰੀ 2019 ਵਿੱਚ ਪਾਕਿਸਤਾਨ ਤੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ 200% ਦੀ ਕਸਟਮ ਡਿਊਟੀ ਵਧਾਈ ਗਈ ਹੈ ਫਰਵਰੀ 2019 ਤੋਂ ਅਗਸਤ 2019 ਤੱਕ ਡਿਊਟੀ ਵਧਾਉਣ ਦੇ ਬਾਵਜੂਦ ਵੀ ਭਾਰਤ ਔਰ ਪਾਕਿਸਤਾਨ ਦਾ ਵਪਾਰ ਚੱਲ ਰਿਹਾ ਸੀ ਪਰ ਅਗਸਤ 2019 ਵਿੱਚ ਪਾਕਿਸਤਾਨ ਨੇ ਭਾਰਤ ਦੇ ਨਾਲ ਪੂਰੀ ਤਰ੍ਹਾਂ ਵਪਾਰ ਬੰਦ ਕਰ ਦਿੱਤਾ ਟਰੇਡ ਵਿਦ ਪਾਕਿਸਤਾਨ ਦੇਖਿਏ ट्रेड हमने तो बंद नहीं किया जो किया तो उनकी, उनकी प्रशासन ने जो दो में जो निर्णय लिए गए कि भारत के साथ व्यापार नहीं करना वो उनके साइड से था तो हमारा जो ये इस मुद्दा के बारे में हमारा हमारी जो चिंता जो थी शुरू से हमारा हित था कि हमें एमएफएन स्टेटस मिले कि हम पाकिस्तान को एमएफएन स्टेटस देते थे वो हमको देते नहीं थे तो आ, आज आ, पिछले साल के बाद ऐसी कोई पाकिस्तान के साथ बैठ के ऐसी कोई बात नहीं हुई व्यापार के बारे में ना उनके यहाँ से कोई ऐसा इनिशिएटिव आया है पर बदक सा पाकिस्तान के उसके हुक्मरान ने धारा तीन सौ सत्तर अठानवे रिएक्शन आके मैं कह ओवर रिएक्शन चाहिए ਉਹ ਦੋਸਤਾਂ ਦਾ ਇੰਟਰਨਲ ਮਸਲਾ ਸੀ ਉਹਦੇ ਨਾਲ ਲਿੰਕ ਕਰਕੇ ਇੰਡੀਆ ਨਾਲ ਟ੍ਰੇਡ ਬੰਦ ਕਰ ਦਿੱਤਾ ਇੰਡੀਆ ਨੂੰ ਤਾਂ ਕੋਈ ਫਰਕ ਨਹੀਂ ਪਿਆ ਕਿਉਂਕਿ ਸਾਡੇ ਟੋਟਲ ਜੀਡੀਪੀ ਦਾ ਸ਼ਾਇਦ 0.6% ਹੀ ਸਾਹ ਹੁੰਦੇ ਆ ਪਾਕਿਸਤਾਨ ਦਾ 5-10% ਜ਼ਰੂਰ ਹੋਮਗੇ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ ਜ਼ਰੂਰ ਪਵੇਗਾ ਪਰ ਇਹ ਗੱਲ ਸਮਝਣ ਦੀ ਉਹਨਾਂ ਨੂੰ ਜ਼ਿਆਦਾ ਲੋੜ ਹੈ ਔਰ ਸਭ ਤੋਂ ਮਹੱਤਵਪੂਰਨ ਜਿਹੜੀ ਕਿ ਪਹਿਲ ਉਹਨਾਂ ਨੇ ਕੀਤੀ ਹੈ ਇੰਡੀਆ ਨੇ ਤਾਂ 200% ਡਿਊਟੀ ਲਾਈ ਸੀ ਜੇ ਉਹ ਇੱਕ ਕਦਮ ਅੱਗੇ ਲਿਆਂਦੇ ਤੇ ਭਾਰਤ ਸਰਕਾਰ ਵਸਤੇ ਦੂਸਰਾ ਕਦਮ ਅੱਗੇ ਵਧਾਣਾ ਤਾਂ 1 ਮਿੰਟ ਦਾ ਕੰਮ ਸੀ ਫੈਲਤਾ ਉਹਨਾਂ ਵੱਲੋਂ ਹੀ ਹੋਏਗੀ ਕਿਉਂਕਿ ਪਹਿਲੇ ਵੀ ਉਹਨਾਂ ਨੇ ਕੀਤੀ ਹੁਣ ਵੀ ਉਹਨਾਂ ਨੂੰ ਹੀ ਕਰਨੀ ਪਵੇਗੀ ਭਾਰਤ ਨੇ ਪਾਕਿਸਤਾਨ ਨਾਲ ਗੱਲਬਾਤ ਸ਼ੁਰੂ ਕਰਨ ਲਈ ਇੱਕੋ ਹੀ ਸ਼ਰਤ ਰੱਖੀ ਕਿ ਪਾਕਿਸਤਾਨ ਇਹ ਗੱਲ ਯਕੀਨੀ ਬਣਾਵੇ ਕਿ ਉਹ ਆਪਣੇ ਇਥੇ ਅਤਵਾਦੀਆਂ ਦੇ ਖਿਲਾਫ ਠੋਸ ਕਾਰਵਾਈ ਕਰੇਗਾ ਇੰਡੀਆ ਹੈਜ਼ ਬੀਨ ਰਿਪੀਟਿਡਲੀ ਅਰਜਿੰਗ ਪਾਕਿਸਤਾਨ ਟੂ ਟੇਕ ਐਕਸ਼ਨ ਅਗੇਂਸਟ ਜੈਸ਼ੇ ਮੁਹੰਮਦ ਟੂ ਪ੍ਰੀਵੈਂਟ ਜਿਹਦੀਸ ਫਰਮ ਬੀਂਗ ਟ੍ਰੇਨਡ ਐਂਡ ਆਰਮਡ ਇਨਸਾਈਡ ਪਾਕਿਸਤਾਨ पाकिस्तान शरीफ की सरकार आने तो पाकिस्तान व्यापारियों ने भी पाकिस्तान दी सरकार दे दबाव दी की दी। और पाकिस्तान ना। नाल वो एक जो है हमारे पड़ोसियों से हाथ आप काम कर रहे हैं इसके ऊपर उसके भी जो है वो बहुत अच्छे नीचे और आप ये कर सकते हैं इंडिया के साथ भी जो है मामला को ठीक करते हैं ਭਾਰਤ ਪਾਕਿਸਤਾਨ ਵਪਾਰ ਲਈ ਬਣਿਆ ਇਹ ਬਾਰਡਰ ਸਿਰਫ ਇੰਡੀਆ ਲਈ ਹੀ ਫਾਇਦੇਮੰਦ ਨਹੀਂ ਬਲਕਿ ਇਹ ਪਾਕਿਸਤਾਨ ਲਈ ਹੋਰ ਵੀ ਵਧੇਰੇ ਰੈਵਨਿਊ ਜਨਰੇਟ ਕਰ ਸਕਦਾ ਹੈ ਜੇਕਰ ਪਾਕਿਸਤਾਨ ਭਾਰਤ ਨੂੰ ਟ੍ਰਾਂਜ਼ਿਟ ਰੂਟ ਦੀ ਇਜਾਜ਼ਤ ਦਿੰਦਾ ਹੈ ਤੇ ਭਾਰਤ ਸਿਰਫ ਪਾਕਿਸਤਾਨ ਹੀ ਨਹੀਂ ਸੈਂਟਰਲ ਏਸ਼ੀਆ ਤੱਕ ਵੀ ਆਪਣਾ ਸਮਾਨ ਭੇਜ ਸਕਦਾ ਹੈ ਇਹਦੇ ਨਾਲ ਪਾਕਿਸਤਾਨ ਨੂੰ ਟ੍ਰਾਂਜ਼ਿਟ ਰੂਟ ਦੇਣ ਦੇ ਬਹੁਤ ਵਧੀਆ ਰਕਮ ਮਿਲ ਸਕਦੀ ਹੈ ਜਿਸ ਨਾਲ ਉਹ ਆਪਣੀ ਅਰਥ ਵਿਵਸਥਾ ਨੂੰ ਵੀ ਮਜ਼ਬੂਤ ਕਰ ਸਕਦਾ ਹੈ ਇਸ ਗੱਲ ਦੇ ਵਿੱਚ ਪਾਕਿਸਤਾਨ ਵੱਲੇ ਅਗਰ ਦਿਲ ਖੁੱਲਾ ਰੱਖਣ ਦੇ ਹੈਵ ਮੱਚ ਥਿੰਗ ਟੂ ਗੇਨ ਫਰਮ ਇੰਡੀਆ ਇੱਥੇ ਜ਼ੀਰੋ ਫ੍ਰੇਟ ਫੈਕਟਰ ਹੈ ਜ਼ੀਰੋ ਟਾਈਮ ਫੈਕਟਰ ਹੈ ਇੱਥੇ ਤਾਂ ਇੱਥੇ ਪੰਜਾਬੀ ਸਾਡੇ ਕਹਾਵਤ ਮਸ਼ਹੂਰ ਹੈ ਕਿ ਗ੍ਰੈਵਿਟੀ ਦਾ ਫੈਕਟਰ ਇਹੋ ਜਿਹਾ ਕਿ ਇੱਥੇ ਰੇਲ ਦੀ ਲਾਈਨ ਨੂੰ ਇੰਜਨ ਵੀ ਨਾ ਲਾਓ ਰੇਲ ਗੱਡੀ ਨੂੰ ਤੇ ਗ੍ਰੈਵਿਟੀ ਦੇ ਐਂਗਲ ਨਾਲ ਹੀ ਲੋਹਰ ਪਹੁੰਚ ਜਾਣੀ ਹੈ ਤੇ ਫਾਇਦਾ ਤਾਂ ਉਹਨਾਂ ਨੇ ਉਠਾਰਾ ਸਮਝਣ ਦੀ ਲੋੜ ਤਾਂ ਉਹਨਾਂ ਨੂੰ ਹੈ ਓਵਰ ધ ইयर्स ਭਾਰਤ ਪਾਕਿਸਤਾਨ ਵਿਚਕਾਰ ਵਪਾਰ ਇੱਕ ਬਹੁਤ ਉਤਾਰ ਚੜਾਵ ਵਾਲਾ ਰਿਹਾ ਹੈ ਇੱਕ ਸਮਾਂ ਇਹੋ ਜਿਹਾ ਵੀ ਸੀ ਜਦੋਂ ਭਾਰਤ ਤੇ ਪਾਕਿਸਤਾਨ ਦਾ ਵਪਾਰ ਇੱਕ ਦੂਜੇ ਦੇ ਉੱਤੇ ਵੱਡੇ ਪੱਧਰ ਤੇ ਨਿਰਭਰ ਹੁੰਦੇ ਸਨ ਤੇ ਵਪਾਰ ਨੂੰ ਦੋਵੇਂ ਮੁਲਕਾਂ ਦੀ ਰਾਜਨੀਤਿਕ ਦਬਾਅ ਤੋਂ ਅਲੱਗ ਰੱਖਿਆ ਜਾਂਦਾ ਸੀ 1948-49 ਵਿੱਚ ਪਾਕਿਸਤਾਨ ਦੇ ਕੁੱਲ ਨਿਰਿਆਤ ਮਤਲਬ ਐਕਸਪੋਰਟਸ ਭਾਰਤ ਦਾ 56% ਦੀ ਸੀ ਤੇ ਕੁੱਲ ਇੰਪੋਰਟ ਵਿੱਚ 32% ਦੀ ਇਸ ਹੱਥ ਹੈ ਕਿ ਭਾਰਤ ਪਾਕਿਸਤਾਨ ਦੇ ਦਰਮਿਆਨ ਟ੍ਰੇਡ ਵੋਲੀਅਮ ਕੋਈ ਬਹੁਤ ਵੱਡਾ ਨਹੀਂ ਹੈ। ਲੇਕਿਨ ਇੱਕ ਰਿਸਰਚ ਦੇ ਮੁਤਾਬਕ ਇਹ ਵਪਾਰ ਦੋਵਾਂ ਪਾਸੇ ਲਗਭਗ 1 ਲੱਖ ਲੋਕਾਂ ਨੂੰ ਸਿੱਧਾ ਅਫੈਕਟ ਕਰਦਾ ਹੈ ਜਿਨ੍ਹਾਂ ਦੇ ਕਮਾਉਣ ਵਾਲੇ ਇਹਨਾਂ ਵਪਾਰਕ ਰਿਸ਼ਤਿਆਂ ਦੇ ਉੱਤੇ ਨਿਰਭਰ ਹਨ। ਜਦੋਂ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਕੋਈ ਵੀ ਇਨਸਾਨ ਵੀ ਆਲ ਕੰਡੈਮਨਡ ਦਿਸ ਐਕਟ ਔਰ ਇਸ ਚੀਜ਼ ਨੂੰ ਅਸੀਂ ਚਾਹੁੰਦੇ ਸੀ ਕਿ ਔਰ ਅੱਜ ਵੀ ਚਾਹੁੰਦੇ ਹਾਂ ਕਿ ਇਹ ਚੀਜ਼ ਬੰਦ ਹੋਵੇ। ਬਟ ਨੁਕਸਾਨ ਜਿਹੜਾ ਹੋਇਆ ਨਾ ਜੀ ਕਿ ਜਿਹੜੇ 5-7 ਸਾਲ ਚ ਇੱਕ ਰਿਸ਼ਤੇ ਵਧਨੇ ਸੀਗੇ ਮਤਲਬ ਅਸੀਂ ਇਹ ਸੋਚਦੇ ਹਾਂ ਕਿ ਟ੍ਰੇਡ ਸਿਰਫ ਇੱਕ ਬਿਜ਼ਨਸ ਜਿਹੜੀ ਖਾਸ ਕਰ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਜਿਹੜੀ ਅਟਾਰੀ ਵਾਗਾ ਦੀ ਟ੍ਰੇਡ ਹੈ ਨਾ ਜੀ ਇੱਕ ਬੜੀ ਫਾਈਨੈਂਸ਼ੀਅਲ ਗੇਨ ਔਰ ਲਾਸ ਤੋਂ ਇਲਾਵਾ ਇੱਕ ਇਮੋਸ਼ਨਲ ਬਹੁਤ ਹੈ ਲੋਕਾਂ ਵਾਸਤੇ ਸੋ ਪੀਪਲ ਟੂ ਪੀਪਲ ਕੰਟੈਕਟ ਦਾ ਜਿਹੜਾ ਲਾਸ ਹੈ ਨਾ ਜੀ ਉਹ ਬਹੁਤ ਵੱਡਾ ਲਾਸ ਹੈ ਬਿਗਰ ਲਾਸ ਦੈਨ ਦਾ ਫਾਈਨੈਂਸ਼ੀਅਲ ਲਾਸ ਇਹ ਗੱਲ ਆਖੀ ਜਾਂਦੀ ਹੈ ਕਿ ਭਾਰਤ ਔਰ ਪਾਕਿਸਤਾਨ ਦੇ ਦਰਮਿਆਨ ਬਾਇਲੈਟਰਲ ਵਪਾਰ ਇੰਨਾ ਕਿ ਛੋਟਾ ਹੈ ਕਿ ਜੇਕਰ ਇਹ ਬੰਦ ਵੀ ਹੋ ਜਾਵੇ ਤੇ ਦੋਵਾਂ ਦੇਸ਼ਾਂ ਦੇ ਕੌਮੀ ਆਰਥਿਕਤਾ ਦੇ ਉੱਤੇ ਕੋਈ ਖਾਸ ਅਸਰ ਨਹੀਂ ਪਵੇਗਾ 2018-19 ਦੇ ਆંકੜਿਆਂ ਦੇ ਅਨੁਸਾਰ ਪਾਕਿਸਤਾਨ ਦੀ ਕੁੱਲ ਨਿਰਿਆਤ ਯਾਨੀ ਕਿ ਐਕਸਪੋਰਟ ਭਾਰਤ ਵੱਲ 2% ਦੀ ਵਪਾਰ ਹੁੰਦਾ ਸੀ ਤੇ 3% ਦੀ ਇੰਪੋਰਟ ਭਾਰਤ ਤੋਂ ਆਉਂਦਾ ਸੀ ਦੂਜੇ ਪਾਸੇ ਭਾਰਤ ਦੇ ਕੁੱਲ ਨਿਰਿਆਤ ਵਿੱਚ ਪਾਕਿਸਤਾਨ ਵੱਲ ਸਿਰਫ 0.38% ਦੀ ਸੀਗਾ ਜਿਹੜਾ ਕਿ ਕੁੱਲ ਆਯਾਤ ਦਾ 10% ਦੀ ਪਾਕਿਸਤਾਨ ਤੋਂ ਸੀ ਲੇਕਿਨ ਇਹ ਵੀ ਸੱਚ ਹੈ ਕਿ ਦੋਵਾਂ ਮੁਲਕਾਂ ਦੇ ਦਰਮਿਆਨ ਵਪਾਰ ਦਾ ਪੋਟੈਂਸ਼ੀਅਲ 35 ਬਿਲੀਅਨ ਯੂ ਐਸ ਡਾਲਰਸ ਦੇ ਉੱਤੇ ਦਾ ਹੈ ਟਰੇਡ ਬੰਦ ਹੋਣ ਕਰਕੇ ਭਾਰਤ 'ਚ ਦੇ ਅਸਰ ਘੱਟ ਹੈ ਪਰ ਪਾਕਿਸਤਾਨ 'ਤੇ ਟਰੇਡ ਬੰਦ ਹੁੰਦਾ ਬਹੁਤ ਜ਼ਿਆਦਾ ਅਸਰ ਹੈ ਦਿੱਤੇ ਹੁਣ ਅੱਜ ਆਪਾਂ ਸਬਜ਼ੀਆਂ ਦੀ ਗੱਲ ਕਰ ਲਈਏ ਜਿਹੜੀ ਸਬਜੀ ਇੱਥੇ ਟਮਾਟਰ ਲੱਲੋ 20 ਰੁਪਏ ਕਿਲੋ ਆ ਤਾਂ ਉਥੇ ਮੇਰੇ ਖਿਆਲ ਜੋ 200 300 ਰੁਪਏ 250 ਰੁਪਏ ਕਿਲੋ ਦਾ ਕੋ बिक ਗਏ ਨੇ ਬਿਜ਼ਨਸ ਦੇ ਅੰਦਰ ਦੋ ਚੀਜ਼ਾਂ ਮਾਇਨੇ ਰੱਖਦੀਆਂ ਨੇ ਜੀ ਇੱਕ ਕੋਸਟ ਤੇ ਦੂਸਰੀ ਟਾਈਮਿੰਗ ਔਰ ਇਹਹੀ ਇੱਕ ਰੂਟ ਹੈ ਜਿਹੜੇ ਕਾਸਟ ਐਂਡ ਟਾਈਮਿੰਗ ਦੋਨੋਂ ਰਿਡਿਊਸ ਕਰ ਸਕਦਾ ਹੈ ਔਰ ਇਹਦੇ ਅਗੇਂਸਟ ਕੋਈ ਪੋਰਟ ਕੋਈ ਹੋਰ ਰੂਟ ਇਸ ਨਾਟ ਗੋਇੰਗ ਟੂ ਬੀ ਵਾਇਬਲ ਭਾਰਤ ਅਤੇ ਪਾਕਿਸਤਾਨ ਵਿਚਕਾਰ ਠੱਪਿਆ ਵਪਾਰ ਆਪਣੇ ਪਿੱਛੇ ਡੂੰਗੇ ਅਸਰ ਛੱਡ ਗਿਆ ਹੈ ਵਪਾਰ ਬੰਦ ਹੋਣ ਕਰਕੇ ਪਾਕਿਸਤਾਨ ਵਿੱਚ ਟਮਾਟਰ ਪਿਆਜ਼ ਅਦਰਕ ਵਰਗੀਆਂ ਲੋੜੀਂਦਾ ਚੀਜ਼ਾਂ ਕਾਫੀ ਮਹਿੰਗੀਆਂ ਹੋ ਗਈਆਂ ਇੰਡਸਟਰੀਅਲ ਪ੍ਰੋਡਕਟਸ ਵੀ ਮਹਿੰਗੇ ਹੋ ਗਏ ਹਨ ਜਿਸ ਦੇ ਕਰਕੇ ਉੱਥੇ ਦੇ ਲੋਕਾਂ ਦੇ ਘਰਾਂ ਦੇ ਖਰਚੇ ਤੱਕ ਵੱਧ ਗਏ ਹਨ ਪਰ ਇਹਨਾਂ ਮੁਸ਼ਕਲਾਂ ਦੇ ਵਿੱਚਕਾਰ ਇੱਕ ਉਮੀਦ ਵੀ ਹੈ ਜੇਕਰ ਇਹ ਰਾਹ ਦੁਬਾਰਾ ਖੁੱਲ ਜਾਂਦੇ ਹਨ ਤਾਂ ਸਿਰਫ ਚੀਜ਼ਾਂ ਦੀਆਂ ਕੀਮਤਾਂ ਹੀ ਨਹੀਂ ਘਟਣਗੀਆਂ ਸਗੋਂ ਲੋਕਲ ਅਰਥਵਿਵਸਥਾ ਵੀ ਮਜ਼ਬੂਤ ਹੋ ਸਕਦੀ ਹੈ ਦੇਖੋ ਆ ਭਾਰਤ ਔਰ ਪਾਕਿਸਤਾਨ ਚ ਅਗਰ ਵਪਾਰ ਵਧਦਾ ਹੈ ਤਾਂ ਇਸ ਦਾ ਫਾਇਦਾ ਹਰ ਵਰਗ ਨੂੰ ਮਿਲੇਗਾ ਜਿੱਥੇ ਲੋਕੀ ਆਉਣਾ ਜਾਣਾ ਸ਼ੁਰੂ ਹੋਏਗਾ ਵਪਾਰ ਨਾਲ ਨਵੀਆਂ-ਨਵੀਆਂ ਅਪੋਰਚੂਨਿਟੀਆਂ ਮਿਲਣਗੀਆਂ ਨੌਜਵਾਨਾਂ ਨੂੰ ਹੋਰ ਰੋਜ਼ਗਾਰ ਮਿਲਣਗੇ ਔਰ ਇੱਕ ਇਕਨੋਮੀ ਮੂਵ ਕਰਦੀ ਹੈ ਤੇ ਇਸ ਦਾ ਫਾਇਦਾ ਤਾਂ ਬਹੁਤ ਹੋਏਗਾ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਹੈ ਤਾਂ ਇੰਡੀਆ ਤੇ ਪਾਕਿਸਤਾਨ ਦੋਨੋਂ ਹੀ ਸਾਨੂੰ ਪਤਾ ਹੈ ਕਿ ਤਿੰਨ ਜੰਗਾਂ ਲੜ ਚੁੱਕੇ ਨੇ ਵੱਡੀਆਂ ਤੇ ਸਿਕਿਉਰਿਟੀ ਦਾ ਇਸ਼ੂ ਤਾਂ ਹਮੇਸ਼ਾ ਹੀ ਦੋਨਾਂ ਦੇਸ਼ਾਂ 'ਚ ਰਹਿੰਦਾ ਹੈ ਪਰ ਹੁਣ ਆਉਣ ਵਾਲਾ ਸਮਾਂ ਜੰਗਾਂ ਦਾ ਨਹੀਂ ਹੈ ਆਉਣ ਵਾਲਾ ਸਮਾਂ ਵਪਾਰ ਦਾ ਹੈ ਤੇ ਜੇ ਦੋਨੋਂ ਦੇਸ਼ ਮਿਲ ਕੇ ਚੱਲਦੇ ਨੇ ਆਪਣੇ ਸਿਕਿਉਰਿਟੀ ਇਸ਼ੂ ਨੂੰ ਮਿਲ ਬੈਠ ਕੇ ਜਿਹੜਿਆ ਉਹਨਾਂ ਦਾ ਕੋਈ ਹੱਲ ਲੱਭਦੇ ਨੇ ਤਾਂ ਇਸ ਦਾ ਫਾਇਦਾ ਆਮ ਲੋਕਾਂ ਨੂੰ ਸਾਡੀ ਦੋਵਾਂ ਦੇਸ਼ਾਂ ਦੀ ਸੋਸਾਇਟੀ ਨੂੰ ਸਾਡੇ ਦੋਵਾਂ ਦੇਸ਼ਾਂ ਨੂੰ ਮਿਲੇਗਾ ਦੇਖੋ ਟ੍ਰੇਡ ਤਾਂ ਕੋਈ ਵੀ ਹੈ ਕਿਸੇ ਵੀ ਮੁਲਕ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ ਜਿੱਥੋਂ ਤੱਕ ਇਹ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਪਾਰ ਦੀ ਗੱਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਹਦੇ ਨਾਲ ਜਿੱਥੇ ਉਧਰ ਦੀਆਂ ਵੀ ਚੀਜ਼ਾਂ ਗੂਡਸ ਜਿਹੜੀਆਂ ਨੇ ਅਸਮਾਨ ਛੂ ਰਹੀਆਂ ਨੇ ਇੱਧਰ ਵੀ ਤੇ ਦੋਵਾਂ ਚੀਜ਼ਾਂ ਦੇ ਵਿੱਚ ਆਪਸ ਵਿੱਚ ਵਪਾਰ ਸ਼ੁਰੂ ਹੁੰਦਾ ਹੈ ਤੇ ਬਹੁਤ ਫਰਕ ਪੈਂਦਾ ਰੇਟਸ ਦੇ ਵਿੱਚ ਪਰ ਇਹ ਵੀ ਸਮਝਣਾ ਲਾਜ਼ਮ ਹੈ ਕਿ ਜਿੱਥੇ ਟ੍ਰੇਡ ਕੋਰੀਡੋਰ ਫਾਇਦੇਮੰਦ ਹੈ ਉੱਥੇ ਹੀ ਕੁਝ ਐਂਟੀ-ਸੋਸ਼ਲ 엘ਿਮੈਂਟਸ ਨੇ ਇਹਦਾ ਗਲਤ ਫਾਇਦਾ ਵੀ ਉਠਾਇਆ ਹੈ। ਕਈ ਰਿਪੋਰਟਾਂ ਚ ਆਇਆ ਹੈ ਕਿ ਇਹ ਰਾਹ ਨਸ਼ਿਆਂ ਦੀ ਸਮਗਲਿੰਗ ਲਈ ਵੀ ਵਰਤਿਆ ਗਿਆ ਹੈ ਜੋ ਕਿ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਇਸ ਕਰਕੇ ਇਹ ਜ਼ਰੂਰੀ ਹੈ ਕਿ ਸਖਤ ਨਿਗਰਾਨੀ ਅਤੇ ਸੁਰੱਖਿਆ ਦੇ ਮਜ਼ਬੂਤ ਇੰਤਜ਼ਾਮ ਕੀਤੇ ਜਾਣ ਤਾਂਕਿ ਵਪਾਰ ਦਾ ਲਾਭ ਸਹੀ ਤਰੀਕੇ ਨਾਲ ਦੋਵੇਂ ਪਾਸੇ ਸਮਾਜ ਨੂੰ ਮਿਲ ਸਕੇ। ਇੰਟਰਨੈਸ਼ਨਲ ਟ੍ਰੇਡ ਸੇ ਦੋ ਮੁਲਕਾਂ ਨੂੰ ਆਪਸ ਚ ਜੋੜਨ ਦੀ ਇੱਕ ਵਿਲੱਖਣ ਤਾਕਤ ਹੁੰਦੀ ਹੈ ਜੇਕਰ ਰਟਾਰੀ ਵਾਗਾ ਰਾਤ ਦੁਬਾਰਾ ਖੁੱਲ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਦੋਵੇਂ ਆਪਣੀ ਅਰਥਵਿਵਸਥਾ ਨੂੰ ਮਜ਼ਬੂਤ ਕਰ ਸਕਦੇ ਹਨ ਅਤੇ ਲੰਮੇ ਸਮੇਂ ਲਈ ਇੱਕ ਪੀਸ ਦੀ ਫਾਊਂਡੇਸ਼ਨ ਰੱਖ ਸਕਦੇ ਹਨ ਤੁਸੀਂ ਭਾਰਤ ਪਾਕਿਸਤਾਨ ਵਪਾਰਕ ਰਿਸ਼ਤਿਆਂ ਬਾਰੇ ਕੀ ਸੋਚਦੇ ਹੋ ਆਪਣੀ ਰਾਏ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ ਜ਼ਰੂਰ ਦੱਸਿਓ ਰਟਾਰੀ ਵਾਗਾ ਕੋਰੀਡੋਰ ਦੇ ਵਕ ਵਕ ਪੱਖਾਂ ਨੂੰ ਜਾਣਨ ਲਈ ਇਸ ਲੰਬੇ ਅਤੇ ਵਿਚਾਰਪੂਰਵਕ ਸਫ਼ਰ ਤੇ ਸਾਡੇ ਨਾਲ ਸ਼ਾਮਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਕਿ ਸਮਾਂ ਹੁਣ ਸ਼ਾਰਟ ਚਲੰਦਾ। ਅੰਮ੍ਰਿਤਸਰ ਵਿਖੇ ਸ੍ਰੀ ਹਰਮੰਦਰ ਸਾਹਿਬ ਦੇ ਬਹੁਤ ਨੇੜੇ ਇੱਕ ਹੋਰ ਇਤਿਹਾਸਿਕ ਸਥਾਨ ਹੈ ਜਲੀਆਂ ਵਾਲਾ ਬਾਗ ਜਿੱਥੇ 13 April 1919 ਨੂੰ ਇਤਿਹਾਸ ਦੀ ਸਭ ਤੋਂ ਨਿਰਦਈ ਹੱਤਿਆਕਾਂਡ ਹੋਈ ਸੀ। ਵਿਸਾਖੀ ਵਾਲੇ ਦਿਨ ਹਜ਼ਾਰਾਂ ਲੋਕ ਰੌਲਟ ਐਕਟ ਔਰ ਡਾਕਟਰ ਸਫਦਨ ਕਿਚਲੂ ਤੇ ਸਤਪਾਲ ਉਨ੍ਹਾਂ ਦੀ ਗ੍ਰਿਫਤਾਰੀ ਦੇ ਵਿਰੁੱਧ ਇਕੱਠੇ ਹੋਏ ਸਨ ਬ੍ਰਿਟਿਸ਼ ਸਰਕਾਰ ਦੇ ਬ੍ਰਿਗੇਡੀਅਰ ਡਾਇਰ ਨੇ ਫੌਜ ਨੂੰ ਗੋਲੀਆਂ ਚਲਾਉਣ ਦਾ ਹੁਕਮ ਦੇ ਦਿੱਤਾ ਬਾਗ ਦਾ ਮੁੱਖ 게ਟ ਬੰਸੀ ਗੋਲੀਆਂ ਦੀ ਵਰਖਾ ਨਾਲ ਕਈ ਬੇਗੁਨਾਹ ਲੋਕ ਮਾਰੇ ਗਏ ਜਲੀਆਂ ਵਾਲਾ ਬਾਗ ਇੱਕ ਇਵਜਾ ਪਵਿੱਤਰ ਸਥਾਨ ਹੈ ਜਿੱਥੇ ਸਾਡੇ ਵੱਡੇ ਵਡੇਰਿਆਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਪੇਸ਼ ਹੈ ਇੱਕ ਰਿਪੋਰਟ ਇੰਡੀਆ ਦਾ ਕਹਿ ਸਕਦੇ ਹੋ ਟਰਨਿੰਗ ਪੁਆਇੰਟ ਜਿਹੜਾ ਆਫ आवर ਇੰਡੀਅਨ ਹਿਸਟਰੀ ਇਤਿਹਾਸ ਵੇ ਹੋਈ ਹੈ ਜਲਿਆਂ ਦਾ ਬਾਗ ਇਸ ਸੇ ਨਹੀਂ ਘਟੜਾਂ ਤੋਂ ਬਾਅਦ ਸਾਰੀ ਮਤਲਬ ਸਾਰੇ ਲੀਡਰ ਕਹ ਲੋ ਪਬਲਿਕ ਕਹ ਲੋ ਸਾਰੇ ਵਰਖਲਾਬ ਹੋ ਗਏ ਬ੍ਰਿਟਿਸ਼ਸ ਦੇ ਇਵਨ ਜੀ ਗਾਂਧੀ ਜੀ ਵੀ ਉਹਨਾਂ ਦੇ ਖਿਲਾਫ ਹੋ ਗਏ ਇਸ ਘਟਨਾ ਤੋਂ ਬਾਅਦ ਇਤਿਹਾਸ ਹੈ ਜੀ ਜੀ ਵੀ ਪੀਸਫੁਲ ਮੀਟਿੰਗ ਚੱਲ ਰਹੀ ਸੀ ਰੌਲ ਅਟੈਕ ਦੇ ਖਿਲਾਫ ਤੇ ਉਸ ਦੌਰਾਨ ਜਨਰਲ ਡਾਇਰ ਇੱਥੇ ਆਇਆ ਆ ਕੇ ਉਹਨਾਂ ਬਗੈਰ ਕਿਸੇ ਵਾਰਨਿੰਗ ਦੇ ਗੋਲੀਆਂ ਚਲਾ ਦਿੱਤੀਆਂ ਤੇ ਸੈਂਕੜੇ ਨਿਆਤੇ ਲੋਕਾਂ ਨੂੰ ਸਿੱਧਾ ਦਾਤ ਇਹ ਤਾਂ ਜੀ ਉਹ ਜਿਸ ਤਰ੍ਹਾਂ 메ਨ ਐਂਟਰੈਂਸ ਹੈ ਉਹਦੇ ਚ ਕੋਈ ਤਬਦੀਲੀ ਨਹੀਂ ਲਿਆਈ ਗਈ ਸਿਰਫ ਉਹਦੇ ਜਿਹੜਾ ਦਿਖਾਇਆ ਗਿਆ ਤੁਸੀਂ ਕਹਿ ਸਕਦੇ ਹੋ ਵੀ ਗਲੀ ਦੀ ਜਿਹੜੀ ਲੰਬਾਈ ਚੁੜਾਈ ਉਸ ਤਰ੍ਹਾਂ ਹੀ ਹੈ ਸਿਰਫ ਦਿਖਾਇਆ ਗਿਆ ਵੀ ਲੋਕੀ ਕਿਉਂਕਿ ਉਹ ਵਿਸਾਖੀ ਦਾ ਤਿਹਾੜਾ ਸੀ ਦਿਹਾੜਾ ਸੀ ਲੋਕੀ ਇੱਥੇ ਮੇਲਾ ਲੱਗਦਾ ਸੀ ਅੰਮ੍ਰਿਤਸਰ ਦਰਬਾਰ ਸਾਹਿਬ ਲੱਗੇ ਆ ਤੇ ਲੋਕੀ ਇਸ਼ਨਾਨ ਕਰਨ ਵੀ ਆਉਂਦੇ ਨੇ ਪਰ ਉਹ ਜਿਹੜਾ ਦਿਨ ਹੈ ਕਾਫੀ ਖਾਲਸਾ ਪੰਥ ਦਾ फाउंडेशन डे ਵੀ ਹੈ ਤੇ ਲੋਕੀ ਉਸ ਦਿਨ ਵੀ ਉਸ ਫਲੋ ਵੀ ਆਂਦੇ ਸੀ ਕਿਸੇ ਨੂੰ ਤੇ ਇਹ ਨਹੀਂ ਪਤਾ ਵੀ ਗੋਲੀ ਚੱਲਣੀ ਹੈ ਤੇ ਉਹਨਾਂ ਦੇ ਨਾਲ ਚ ਲੋਕਾਂ ਦੇ ਵਿੱਚ ਦੇਸ਼ ਦੇ ਪ੍ਰਤੀ ਇੱਕ ਭਾਵਨਾ ਵੱਖਰੀ ਸੀ ਤੇ ਲੋਕੀ ਇੱਥੇ ਆਪਣੇ ਲੀਡਰਾਂ ਨੂੰ ਸੁਣਨ ਆ ਗਏ ਵੀ ਚਲੋ ਰੋਲਾ ਡਾਕਟਰ ਦੇ ਖਿਲਾਫ ਜਲਸਾ ਹੋਣਾ ਅਸੀਂ ਵੀ ਚੱਲੀਏ ਜਾਈਏ ਵੇਖੀਏ ਉਹ ਜਿਹੜਾ ਦਿਖਾਇਆ ਉਹਨਾਂ ਨੇ ਉਹ ਜਿਹੜਾ ਮੂਰਤੀਆਂ ਬਣਾ ਕੇ ਉਹ ਇਹੋ ਹੀ ਦਿਖਾਇਆ ਗਿਆ ਵੀ ਦੁਨੀਆ ਆ ਰਹੀ ਹੈ ਅੰਦਰ ਇਹ ਥੋੜਾ ਤੁਸੀਂ ਕਹਿ ਸਕਦੇ ਹੋ ਜੋ ਵੀ ਬਣਿਆ ਇਹ ਬਣਿਆ ਕੰਪਲੈਕਸ ਵਿੱਚ ਮਿਊਜ਼ੀਅਮ ਹੈ ਜੀ ਮਿਊਜ਼ੀਅਮ ਦੇ ਵਿੱਚ ਲੋਕੀ ਜਾਂਦੇ ਨੇ ਵੇਖਦੇ ਨੇ ਪੂਰਾ ਵਾਕਿਆ ਦਿਖਾਇਆ ਗਿਆ ਜਿਹੜੀ ਗੋਲੀ ਚੱਲੀ ਕਾਂਡ ਉਹ ਵੀ ਦਿਖਾਇਆ ਗਿਆ ਇੱਧਰ ਉਦਮ ਸਿੰਘ ਦੀਆਂ ਹੱਸਤੀਆਂ ਵੀ ਰੱਖੀਆਂ ਜੋ ਵਾਕਿਆ ਹੋਇਆ ਵੱਖਰੇ ਵੱਖਰੇ ਮਿਊਜ਼ੀਅਮ ਬਣੇ ਨੇ ਬਾਕੀ ਤੇ ਸਿੱਧੀ ਖੂ ਹਗਾਸੀ ਹੁੰਨ ਵੀ ਹੈਗਾ ਗੋਲੀਆਂ ਨਿਸ਼ਾਨ ਹੱਲੇ ਵੀ ਹੋਗੇ ਨੇ ਤੇ ਸਿੱਧਾ ਦੀ ਯਾਦਗਾਰ ਬਣੀ ਹੈ ਉੱਥੇ ਲੋਕੀ ਜਾਂਦੇ ਨੇ ਮੱਥਾ ਟੇਕਦੇ ਨੇ ਦੁਨੀਆ ਦੀਆਂ ਅੱਜ ਦੇ ਐਪੀਸੋਡ ਵਿੱਚ ਇਨਾ ਹੀ ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਮੈਂ ਫਿਰ ਹਾਜ਼ਰ ਹੋਵਾਂਗਾ ਤੁਹਾਨੂੰ ਸਾਡਾ ਅੱਜ ਦਾ ਐਪੀਸੋਡ ਕਿਹੋ ਜਿਹਾ ਲੱਗਾ ਅਸੀਂ ਤੁਹਾਡੀ ਰਾਏ ਜਾਨਣਾ ਚਾਹਾਂਗੇ ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ ਜ਼ਰੂਰ ਸ਼ੇਅਰ ਕਰੋ ਔਰ ਦੁਨੀਆ ਭਰ ਦੀ ਖਬਰਾਂ ਨੂੰ ਜਾਣਨ ਲਈ ਵੇਖਦੇ ਰਹੋ ਜੀ ਪੰਜਾਬ ਹਰਿਆਣਾ ਹਿਮਾਚਲ